ਜੋ ਨਹੀਂ ਲੜਨਾ। ਇੱਕ ਅੱਧਾ ਚੌਂਕ ਦੇ ਵਿੱਚ ਟੰਗੇ ਦਾ, ਇਹ ਦੂਜੇ ਵਾਰੀ ਭੈਣ ਚੋਦ ਕੋਈ ਹੱਥ ਨਹੀਂ ਪਾਉਂਦਾ।
ਇਹਨਾਂ ਨੇ ਰਾਉਂਡ ਅਪ ਕਰ ਲਈ। ਇੱਕ ਸਰ ਪ੍ਰਾਰਥਨਾ, ਗੱਡੀ ਤੁਸੀਂ ਲੈਣੀ ਹੈ, ਬਾਅਦ ਚ ਗੱਡੀ ਗਊਸ਼ਾਲਾ ਤੱਕ ਜ਼ਰੂਰ ਭੇਜ ਦਿਓ।
ਗਾਈਆਂ ਤੇ ਟੈਂਕੀਆਂ ਵੀ ਉੱਥੇ ਹੀ ਜਾਣਗੀਆਂ, ਆਪੇ ਪਾਣੀ ਪੀਣਗੀਆਂ, ਕੱਟ ਕੇ ਦੇਣਗੇ। ਇਹ ਟੈਂਕੀਆਂ ਨਾਲ ਸਾਰੇ ਗਊ ਤਸਕਰੀ ਕਰਦੇ ਆ, ਉੱਪਰ ਟੈਂਕੀਆਂ ਰੱਖੀਆਂ ਸੀ।
ਇਹ ਮੁੰਡਿਆਂ ਦੀ ਬਹੁਤ ਮਿਹਨਤ ਆ, 4-5 ਘੰਟੇ ਤੋਂ ਵਿਚਾਰੇ ਲੱਗੇ।
ਚਲੋ ਠੀਕ ਹੈ, ਠੀਕ ਹੈ।
ਆਹ ਮੁੰਡੇ ਦਾ ਧਿਆਨ ਰੱਖਿਓ।
ਨਿਕਲ ਕੇ ਘੁੰਮ ਕੇ ਆਣਾ ਪੈਣਾ ਹੁਣ ਯਾਰ। ਆਈ ਕਿੱਥੋਂ ਗੱਡੀ?
ਦੂਜਾ ਲੈ ਗਏ।
ਗਊ ਰਕਸ਼ਾ ਦਲ ਦੇ ਜਿਹੜੇ ਰਾਸ਼ਟਰੀ ਪ੍ਰਮੁੱਖ ਨੇ ਨਾ ਸਤੀਸ਼ ਜੀ ਫਗਵਾੜੇ ਤੋਂ, ਉਹ ਇਹ ਉਹਨਾਂ ਦੀ ਮਿਹਨਤ ਹੈ। ਉਹਨਾਂ ਦੀ ਜਿਹੜੀ ਟੀਮ ਹੈ, ਉਹ ਦਿਨ ਰਾਤ ਕੰਮ ਕਰਦੀ ਹੈ। ਇਸ ਗੱਡੀ ਦੇ ਮਗਰ ਵੀ ਜਿਹੜੀ ਉਹਨਾਂ ਦੀ ਟੀਮ ਸੀਗੀ, 5-7 ਦਿਨ ਤੋਂ ਲਗਾਤਾਰ ਇਹਨੂੰ ਟ੍ਰੇਸਿੰਗ ਦੇ ਵਿੱਚ ਨਜ਼ਰ ਰੱਖਦੇ ਸੀ ਉਹ, ਆਪਣੇ ਜਿਹੜੇ ਸਾਡੇ ਗਊ ਰਕਸ਼ਾ ਦਲ ਦੇ ਬੜੇ ਕਾਰਜਕਰਤਾ ਨੇ। ਅੱਜ ਠੀਕ 1.5-2 ਘੰਟੇ ਪਹਿਲੇ ਸਤੀਸ਼ ਜੀ ਦਾ ਮੈਨੂੰ ਫੋਨ ਆਂਦਾ ਕਿ ਇਹ ਜਿਹੜੀ ਇਹ ਨੰਬਰ ਗੱਡੀ ਆ, ਇਹਦੇ ਵਿੱਚ ਗਊਆਂ ਲੱਦੀ ਦੀਆਂ, ਮੁੰਡੇ ਮਗਰ ਹੈਗੇ ਆ। ਮੁੰਡਿਆਂ ਦਾ ਨੰਬਰ ਵੀ ਭੇਜਿਆ, ਫਿਰ ਮੁੰਡਿਆਂ ਦੇ ਆਪਾਂ ਸੰਪਰਕ ਦੇ ਵਿੱਚ ਸੀਗੇ। ਫਿਰ ਉਹੀ ਨੰਬਰ ਆਪਾਂ ਐਸਐਸਪੀ ਸਾਹਿਬ ਨੂੰ, ਐਸਪੀ ਮਨੋਜ ਜੀ ਨੂੰ, ਸੁਜਾਨਪੁਰ ਐਸਐਚਓ ਨੂੰ ਸੈਂਡ ਕੀਤਾ, ਸੁਜਾਨਪੁਰ ਵੀ ਨਾਕਾ ਲਵਾਤਾ ਸੀ। ਮਾਤਾ ਗਊ ਦੀ ਇਹ ਕਿਰਪਾ ਰਹੀ ਹੈ ਵੀ ਇਹ ਗੱਡੀ ਸੁਜਾਨਪੁਰ ਦੀ ਬਜਾਏ ਸਾਡੇ ਉਹਨਾਂ ਮੁੰਡਿਆਂ ਨੇ, ਗਊ ਰੱਖਿਆ ਦਲ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਇਸ ਚੌਂਕ ਦੇ ਵਿੱਚ ਰਾਉਂਡ ਅਪ ਕਰ ਲਿਆ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਗਊ ਤਸਕਰੀ ਕਰ ਰਹੇ ਨੇ, ਕੁਝ ਗੁਰਦਾਸਪੁਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਹੈਗੇ ਆ, ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ। ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ, ਬੰਦੇ ਦੀ ਗੱਡੀ ਨੂੰ ਟੱਕਰ ਮਾਰਨ 'ਚ ਜਾਂ ਬੰਦੇ ਨੂੰ ਮਾਰਨ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਪਤਾ ਨਹੀਂ ਅੱਜ ਤੱਕ ਲੱਗਾ ਵੀ ਇਹਨਾਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ।
ਮਤਲਬ ਇਹਨਾਂ ਦੇ ਮਨ ਦੇ ਵਿੱਚ ਖੌਫ ਹੀ ਨਹੀਂ ਵੀ ਆਪਾਂ ਗਊਆਂ ਲੱਦੀਆਂ, ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈਣਗੇ, ਸਾਡੇ ਨਾਲ ਕੀ ਬਣੇਗਾ। ਇਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਨਹੀਂ ਹੈ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਵੀ ਜਿਹੜਾ ਸਮੁਦਾਇ ਮਾਤਾ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦਾ, ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਗੰਦੇ ਨੇ। ਕਿਉਂਕਿ ਉਹ ਵਕਤ ਅੱਜ ਗੁਜ਼ਰ ਗਿਆ ਜਿਹੜੇ ਲੋਕ ਕਹਿੰਦੇ ਆ, ਕੁਝ ਰਾਜਨੀਤਿਕ ਪਾਰਟੀਆਂ ਵੀ ਅੱਗੇ ਦੀ ਗੱਲ ਨੂੰ ਜ਼ੋਰ ਦਿੰਦੀਆਂ ਨੇ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ। ਜੇ ਆਤੰਕਵਾਦ ਦਾ ਧਰਮ ਨਹੀਂ, ਜੇ ਆਤੰਕਵਾਦ ਭੁੱਖ ਨਾਲ ਹੀ ਤਿਆਰ ਹੁੰਦਾ, ਤੇ ਫਿਰ ਸੱਤ ਡਾਕਟਰ ਇੱਕ ਖਾਸ ਸਮੁਦਾਇ ਦੇ ਦਿੱਲੀ ਵਿਸਫੋਟ ਦੇ ਵਿੱਚ ਨਾ ਫੜੇ ਜਾਂਦੇ। ਖਾਸ ਕਰਕੇ ਇਹ ਜਿਹੜਾ ਸਮੁਦਾਇ ਆ, ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ, ਦੇਸ਼ ਨੂੰ ਬਿਖਰੇਣ ਦੀ ਗੱਲ ਕਰਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ। ਇਹ ਉਹੀ ਅੰਜਾਮ ਹੈ। ਇਹ ਗਊ ਮਾਤਾ ਨੂੰ ਵੱਢਣ ਵਾਸਤੇ ਲੈ ਕੇ ਜਾ ਰਹੇ ਨੇ, ਲੇਕਿਨ ਅੱਜ ਕਾਰਜਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ, ਇਹ ਸਰਾਹਨੀਯ ਹੈ। ਮੈਂ ਜਿਹਨਾਂ ਲੋਕਾਂ ਨੇ ਵੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਮਸਲਾ ਜਿਹੜੀ ਫੜੀ ਗਈ ਹੈਗੀ ਆ ਗਾਈਆਂ ਦੀ ਭਰਿਆ ਹੋਇਆ ਟਰੱਕ, ਕੀ ਕਹਿਣਾ ਚਾਹੁੰਦੇ?
ਜੀ, ਸਾਡਾ ਨਾਕਾਬੰਦੀ ਸੀਗੀ ਗੋਲ ਚੌਂਕ ਮਲਕਪੁਰ ਸਮੇਤ ਗੌ ਰਕਸ਼ਕ ਤੇ ਜਿਹੜੇ ਨਾਕਾ ਮਲਕਪੁਰ ਵਿਖੇ ਇੱਥੇ ਟਰੱਕ ਰੋਕਿਆ ਗਿਆ। ਇੱਥੇ ਕੁਝ ਗਾਈਆਂ ਟਰੱਕ ਵਿੱਚ ਹੈਗੀਆਂ ਤੇ ਇਹਦੇ ਤੇ ਜੋ ਲੀਗਲ ਐਕਸ਼ਨ, ਜੋ ਬਣਦੀ ਕਾਰਵਾਈ ਹੈ, ਉਹ ਅਮਲ 'ਚ ਲਿਆਵਾਂਗੇ।
ਕਿੰਨੇ ਬੰਦੇ ਇਨਵੋਲਵ ਸੀਗੇ ਇਹਦੇ ਵਿੱਚ?
ਇਹਦੇ ਵਿੱਚ ਇੱਕ ਟਰੱਕ ਹੈ ਤੇ ਉਹਦਾ ਡਰਾਈਵਰ ਹੈ, ਉਹਦਾ ਨਾਲ ਇੱਕ ਕੰਡਕਟਰ ਹੈਗਾ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜਿਹੜਾ ਯੂਪੀ ਦਾ ਹੈਗਾ ਟਰੱਕ ਡਰਾਈਵਰ, ਤੇ ਵੈਰੀਫਾਈ ਕਰਕੇ ਜੋ ਲੀਗਲ ਐਕਸ਼ਨ ਬਣਦਾ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਕਿੰਨੇ ਗੋ ਧਾਨੇ ਸੀਗੇ ਵਿੱਚ? ਗਾਈਆਂ ਕਿੰਨੀਆਂ ਸੀਗੀਆਂ?
ਗਾਈਆਂ ਹਜੇ ਕਾਊਂਟ ਕਰ ਰਹੇ ਹਾਂ, ਹਲੇ ਹਾਲ ਦੀ ਘੜੀ ਮੌਕੇ ਤੇ ਆ ਤੇ ਗਾਈਆਂ ਇਹਦੇ ਵਿੱਚ ਹੈਗੀਆਂ 8-10 ਹੈਗੀਆਂ, ਬਾਕੀ ਵੈਰੀਫਾਈ ਕਰ ਲੈਣਾ, ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆਵਾਂਗੇ।